ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube ਨੰਬਰਦਾਰ ਬਲੌਗ ਚੈਨਲ ਦੇ ਉੱਪਰ। ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰ ਲਿਓ। ਸੋ ਜਿਹੜੀਆਂ ਭੈਣਾਂ ਆਪਣੇ ਕੋਲੋਂ ਟਰੇਸ ਤਿਆਰ ਕਰਵਾਉਂਦੀਆਂ ਨੇ ਜੀ, ਆਪਾਂ ਉਹਨਾਂ ਨੂੰ ਦੱਸ ਦਈਏ, ਇੱਕ ਤਾਂ ਆਪਾਂ ਨੂੰ ਇਹ ਵਾਲੇ ਪੇਪਰ ਦੇ ਉੱਤੇ ਟਰੇਸ ਰੈਡੀ ਕਰਕੇ ਦਿੰਨੇ ਆ। ਆਪਾਂ ਵੀ ਇਸ ਪੇਪਰ ਤੇ ਟਰੇਸ ਰੈਡੀ ਕਰਦੇ ਹਾਂ, ਜੋ ਆਪਾਂ ਆਪ ਖੁਦ ਯੂਜ਼ ਕਰਦੇ ਹਾਂ, ਕਿਉਂਕਿ ਇਹ ਤੇਲ ਨਾਲ ਨਾ ਖਰਾਬ ਨਹੀਂ ਹੁੰਦਾ ਹੈਗਾ। ਜਿਹੜੇ ਦੂਜੇ ਹਲਕੇ ਆਉਂਦੇ ਸੀਗੇ, ਉਹ ਫਟ ਜਾਂਦਾ ਜਦੋਂ ਆਪਾਂ ਉਹਦੇ ਉੱਤੇ ਫੋਹੀ ਨਾਲ ਮਤਲਬ ਰਗੜਦੇ ਉਹਨੂੰ। ਤੇ ਇੱਕ ਆਪਾਂ ਨੂੰ ਪੁੱਛਦੀਆਂ ਸੀ ਭੈਣਾਂ ਕਿ ਡਾਰਕ ਕਲਰ ਤੇ ਜਿਹੜਾ ਹੈਗਾ ਵੀ ਦਿਖਦਾ ਨਹੀਂ, ਤੁਸੀਂ ਕੀ ਚੀਜ਼ ਨਾਲ ਜਿਹੜਾ ਡਾਰਕ ਕਲਰ ਤੇ। ਹੁਣ ਦੇਖੋ ਜੀ, ਇਹ ਵਾਲਾ ਬੋਟਲ ਗ੍ਰੀਨ ਕਲਰ ਹੈ ਜੀ, ਆਪਾਂ ਇਹਦੇ ਉੱਤੇ ਲਾਜ਼ਵਰ ਪਾਵਾਂਗੇ ਤਾਂ ਬਿਲਕੁਲ ਨਹੀਂ ਦਿਖੂਗਾ। ਬੋਟਲ ਗ੍ਰੀਨ ਕਲਰ ਹੈ, ਡਾਰਕ ਗ੍ਰੀਨ। ਤੁਸੀਂ ਜੇ ਕੋਈ ਡਾਰਕ ਸੂਟ ਤੇ ਟਰੇਸ ਬਣਾਉਣਾ ਹੈਗਾ ਤਾਂ ਇੱਕ ਜ਼ਿੰਕ ਪਾਊਡਰ ਆਉਂਦਾ ਹੈਗਾ, ਵਾਈਟ ਕਲਰ ਦਾ ਹੁੰਦਾ ਉਹ, ਤੇ ਉਹਨੂੰ ਮਿੱਟੀ ਦੇ ਤੇਲ ਦੇ ਵਿੱਚ ਪਾ ਕੇ ਉਹਦੇ ਨਾਲ ਤੁਸੀਂ ਜਿਹੜਾ ਡਾਰਕ ਕਲਰ ਦਾ ਟਰੇਸ ਹੈ ਬਣਾ ਸਕਦੇ ਹੋ। ਜਿਵੇਂ ਹੁਣ ਆਪਾਂ ਦੇਖੋ ਇਹ ਵਾਲਾ ਸਾਰੇ ਫਰੰਟ ਦੇ ਉੱਤੇ ਇਸ ਤਰ੍ਹਾਂ ਬੂਟੀ ਬਣਾਈ ਹੈ, ਤੁਸੀਂ ਦੇਖ ਹੀ ਰਹੇ ਹੋ, ਤੁਹਾਨੂੰ ਦਿਖ ਹੀ ਰਿਹਾ, ਦੇਖੋ ਦਿਖ ਰਿਹਾ ਨੇੜੇ ਤੋਂ ਆ ਬੂਟੀ?
ਹਾਂਜੀ।
ਆਪਾਂ ਸਾਰਾ ਟਰੇਸ ਆ ਜਿਹੜਾ ਪ੍ਰੋਪਰ ਦੇਖ ਕਿੰਨਾ ਵਧੀਆ ਆਇਆ ਨਿਕਲ ਕੇ, ਕਿਉਂਕਿ ਟਰੇਸ ਨਾਲ ਨਾ ਕੰਮ ਜਿਹੜਾ ਬਹੁਤ ਵਧੀਆ ਹੋ ਜਾਂਦਾ, ਸਫਾਈ ਨਾਲ ਹੋ ਜਾਂਦਾ। ਜੇ ਆਪਾਂ ਕਹਿੰਦੇ ਨੇ ਵੀ ਸੂਟ ਦੀ ਕਟਿੰਗ ਵਧੀਆ ਤਾਂ ਸਿਲਾਈ ਵਧੀਆ ਹੋ ਜਾਂਦੀ ਹੈ। ਜੇ ਹੁਣ ਇਹਦਾ ਆਪਾਂ ਟਰੇਸ ਵਧੀਆ ਕਰਾਂਗੇ ਤਾਂ ਇਹਦੀ ਵਰਕ ਹੈ ਜਿਹੜਾ ਬਹੁਤ ਸੋਹਣਾ ਹੋ ਜਾਊਗਾ। ਹੁਣ ਆਪਾਂ ਸਾਰੇ ਫਰੰਟ ਦੇ ਉੱਤੇ ਇਸ ਤਰ੍ਹਾਂ ਦੇਖੋ ਬੂਟੀਆਂ ਬਣਾ ਲਈਆਂ, ਫਲਾਵਰ ਨੇ ਜੀ, ਇਹ ਬੂਟੀ ਨਹੀਂ ਹੈਗੀ, ਵਧੀਆ ਰੋਜ਼ ਫਲਾਵਰ ਹੈ। ਆਪਾਂ ਇਹਨੂੰ ਵਰਕ ਕਰਾਂਗੇ, ਜਦੋਂ ਪ੍ਰੋਪਰ ਸੂਟ ਤਿਆਰ ਹੋਊਗਾ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਹੁਣ ਆਪਾਂ ਇਹਦੇ ਉੱਤੇ ਕਲਰ ਕੰਬੀਨੇਸ਼ਨ ਕਰਦੇ ਹਾਂ। ਦੇਖੋ ਆਪਾਂ ਕੋਈ ਜ਼ਿਆਦਾ ਸਪੇਸ ਨਹੀਂ ਦਿੱਤੀ, ਹਲਕੀ ਥੋੜ੍ਹੀ ਥੋੜ੍ਹੀ ਸਪੇਸ ਨਾਲ ਇਹਦੇ ਸਾਰੇ ਫਰੰਟ ਦੇ ਉੱਤੇ ਤੇ ਬਾਜੂ ਦੇ ਉੱਪਰ 30-35 ਫੁੱਲ ਨੇ ਜਿਹੜੇ ਬਣਨਗੇ। ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ। ਜਿਹੜਾ ਆਪਾਂ ਬਾਜੂ ਦਾ ਟਰੇਸ ਬਣਾਇਆ, ਉਹ ਨੀਚੇ ਦੋ ਫਲਾਵਰ ਬਣਾ ਕੇ ਇੱਕ ਆਪਾਂ ਉੱਪਰ ਬਣਾਵਾਂਗੇ। ਤਿੰਨ ਤਿੰਨ ਫਲਾਵਰ ਨੇ ਜਿਹੜੇ ਬਾਜੂ ਦੇ ਉੱਪਰ ਆ ਜਾਣਗੇ। ਤੇ ਹੁਣ ਆਪਾਂ ਇਹਦਾ ਸੂਟ ਦੇ ਇਹਦੇ ਕਲਰ ਕੰਬੀਨੇਸ਼ਨ ਕਰਦੇ ਹਾਂ ਵੀ ਕਲਰ ਨੇ ਜਿਹੜੇ ਆਪਾਂ ਇਹਦੇ ਉੱਤੇ ਕਿਹੜੇ ਯੂਜ਼ ਕਰੀਏ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਆਪਾਂ ਉਹ ਵਾਲੀ ਮਸ਼ੀਨ ਤੇ ਦੇਖੋ, ਦਿਖਾਇਓ ਮਸ਼ੀਨ, ਦਿਖਾਇਓ ਪੁੱਤ। ਆਪਾਂ ਇਹਨੂੰ ਆਹ ਵਾਲੀ ਮਸ਼ੀਨ ਤੇ ਵਰਕ ਕਰਾਂਗੇ ਜੀ। ਮੋਟਰ ਵਾਲੀ ਮਸ਼ੀਨ ਦਾ ਕੰਮ ਮਿਲੂਗਾ ਤੁਹਾਨੂੰ, ਕੰਪਿਊਟਰ ਵਾਲਾ ਕੰਮ ਨਹੀਂ ਮਿਲੂਗਾ। ਮੋਟਰ ਵਾਲੀ ਮਸ਼ੀਨ ਤੇ ਜਿਹੜਾ ਉੱਤੇ ਤੇ ਵਰਕ ਕਰਾਂਗੇ, ਤੁਹਾਨੂੰ ਵਰਕ ਕਰਦੇ ਵੀ ਦਿਖਾਵਾਂਗੇ। ਤੇ ਆਪਾਂ ਟਰੇਸ ਜਿਹੜੀ ਸਾਰੀ ਪ੍ਰੋਪਰ ਬਣਾ ਲਈ ਹੈ, ਟਰੇਸ ਕਰ ਲਿਆ ਆਪਾਂ ਨੇ ਸੂਟ ਨੂੰ। ਇਹਦੇ ਉੱਤੇ ਕਲਰ ਕੰਬੀਨੇਸ਼ਨ ਕਰਦੇ ਆਂ ਵੀ ਆਪਾਂ ਇਹਦੇ ਤੇ ਥ੍ਰੈਡ ਕਿਹੜੇ ਯੂਜ਼ ਕਰੀਏ। ਤੇ ਇਹ ਪਸ਼ਮੀਨੇ ਦਾ ਸੂਟ ਹੈ ਜੀ, ਏਕੇ ਟੈਕਸ ਦਾ ਪਸ਼ਮੀਨਾ ਵਧੀਆ ਤੇ ਬੁਰ ਵਗੈਰਾ ਨਹੀਂ ਆਉਂਦਾ। ਤੁਸੀਂ ਵੀ ਪਸ਼ਮੀਨੇ ਦੇ ਸੂਟ ਤੇ ਵਰਕ ਕਰਾਉਣਾ ਚਾਹੁੰਦੇ ਹੋ, ਪਸ਼ਮੀਨੇ ਦੇ ਵਿੱਚ ਆਪਣੇ ਕੋਲ ਕਾਫੀ ਸਾਰੇ ਕਲਰ ਹੈਗੇ ਨੇ। ਤੇ ਜੋ ਵੀ ਆਪਾਂ ਸੂਟ ਤਿਆਰ ਕਰਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਤੇ ਤੁਸੀਂ ਆਪਣੇ ਕੋਲੋਂ ਤਿਆਰ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਕਲਰ ਦੇਖ ਲਈਏ, ਆਪਾਂ ਇਹਦੇ ਤੇ ਵੀ ਕਲਰ ਕਿਹੜੇ ਯੂਜ਼ ਕਰੀਏ। ਆਪਾਂ ਇਹ ਸਿਰਫ ਇਹਦੇ ਵਿੱਚ ਦੋ ਕਲਰ ਪਾਵਾਂਗੇ, ਕਿਉਂਕਿ ਦੇਖੋ ਬਾਟਲ ਗ੍ਰੀਨ ਕਲਰ ਦਾ ਸੂਟ ਆਪਾਂ ਜਿਹੜੀ ਇਹਦੀਆਂ ਪੱਤੀਆਂ ਨੇ, ਵੈਸੇ ਉਹ ਹਰੇਕ ਕਲਰ ਦੇ ਵਿੱਚ ਆਪਾਂ ਪੱਤੀਆਂ ਨੇ ਜਿਹੜੀਆਂ ਗ੍ਰੀਨ ਪੈਰਟ ਇਸ ਤਰ੍ਹਾਂ ਦੀਆਂ ਪੱਤੀਆਂ ਪਾਉਂਦੇ ਹੁੰਦੇ ਹਾਂ, ਕਿਉਂਕਿ ਇਹ ਸੂਟ ਦਾ ਕਲਰ ਹੈ ਜਿਹੜਾ ਉਹ ਵੀ ਬਾਟਲ ਗ੍ਰੀਨ ਹੈ, ਤਾਂ ਕਰਕੇ ਇਹਦੇ ਉੱਤੇ ਆਪਾਂ ਗ੍ਰੀਨ ਪੱਤੀਆਂ ਨਹੀਂ ਪਾਵਾਂਗੇ। ਆਪਾਂ ਇਹਦੇ ਉੱਤੇ ਪੱਤੀਆਂ ਦਾ ਕੰਬੀਨੇਸ਼ਨ ਜਿਹੜਾ ਕੁਝ ਹੋਰ ਕਰਾਂਗੇ, ਹਟ ਕੇ ਜੇ ਕਰਾਂਗੇ ਥੋੜ੍ਹਾ ਜਿਹਾ। ਜਿਵੇਂ ਹੁਣ ਕਿ ਆਹ ਲਾਈਟ ਕਲਰ ਹੈ, ਡਾਰਕ ਲਾਈਟ ਦਾ ਕੰਬੀਨੇਸ਼ਨ ਹੋ ਜਾਊਗਾ, ਕਿ ਇਹ ਵਾਲਾ ਕਲਰ ਯੂਜ਼ ਕਰ ਲੈਂਦੇ ਆਪਾਂ ਇਹਦੇ ਉੱਤੇ। ਬਾਕੀ ਆਪਾਂ ਹੋਰ ਦੇਖਦੇ ਹਾਂ ਜਿਹੜਾ ਇਹਦੇ ਉੱਤੇ ਕਲਰ ਕਿਹੜਾ ਸੋਹਣਾ ਲੱਗੂ। ਬਾਕੀ ਕਸਟਮਰ ਕਈ ਵਾਰ ਕੋਈ ਕਸਟਮਰ ਦੁਪੱਟਾ ਲੈ ਕੇ ਆ ਜਾਂਦਾ ਵੀ ਅਸੀਂ ਇਸ ਦੁਪੱਟੇ ਨਾਲ ਸੂਟ ਨੂੰ ਲੈਣਾ ਹੈ, ਫਿਰ ਆਪਾਂ ਦੁਪੱਟੇ ਦੇ ਹਿਸਾਬ ਨਾਲ ਕਲਰ ਪਾ ਦਿੰਦੇ ਹਾਂ। ਹੁਣ ਆਪਾਂ ਇਹਦੇ ਜਚਣ ਦੇ ਅਕੋਰਡਿੰਗ ਜਿਹੜਾ ਆਪਾਂ ਕਲਰ ਪਾਵਾਂਗੇ, ਠੀਕ ਹੈ ਜੀ। ਚਲੋ ਜੀ, ਆਪਾਂ ਹੁਣ ਸੂਟ ਨੂੰ ਵਰਕ ਕਰਾਂਗੇ ਤੇ ਜਦੋਂ ਪ੍ਰੋਪਰ ਰੈਡੀ ਹੋ ਗਿਆ ਤਾਂ ਤੁਹਾਨੂੰ ਐਂਡ ਤੇ ਜ਼ਰੂਰ ਦਿਖਾਵਾਂਗੇ ਸੂਟ ਕਿਸ ਤਰ੍ਹਾਂ ਦਾ ਤਿਆਰ ਹੋਇਆ। ਬਣੇ ਰਹੋ ਬਲੌਗ ਦੇ ਨਾਲ। ਇੱਕ Rk_numbardar_boutique ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਘੱਟੋ ਘੱਟ ਜੀ ਜੇ ਹੁਣ ਆਪਾਂ ਆਹ ਵਾਲੀ ਮਸ਼ੀਨ ਤੇ ਵਰਕ ਕਰਦੇ ਹਾਂ ਤਾਂ ਪੂਰੇ 2 ਦਿਨਾਂ ਦੇ ਵਿੱਚ ਆਪਾਂ ਇੱਕ ਸੂਟ ਕੰਪਲੀਟ ਕਰਾਂਗੇ, 2 ਜਾਂ 3 ਦਿਨਾਂ ਦੇ ਵਿੱਚ ਆਰਾਮ ਨਾਲ ਲੱਗ ਜਾਂਦੇ ਨੇਗੇ, ਕਿਉਂਕਿ ਇਹ ਮਸ਼ੀਨ ਨੂੰ ਆਪਾਂ ਜਿੰਨਾ ਟਾਈਮ ਦੇਵਾਂਗੇ ਉਨਾ ਆਪਾਂ ਕੰਮ ਕਰਾਂਗੇ ਨਾ। ਜਿਹੜਾ ਕੋਈ ਦੂਜਾ ਕੰਪਿਊਟਰ ਵਾਲਾ ਕੰਮ ਹੁੰਦਾ ਹੈਗਾ, ਉਹ ਮਸ਼ੀਨਾਂ ਤੇ ਵੀ ਆਪਾਂ ਵਰਕ ਕਰਦੇ ਹਾਂ, ਉਹ ਵਾਲੀਆਂ ਮਸ਼ੀਨਾਂ ਵੀ ਆਪਣੇ ਕੋਲ ਹੈਗੀਆਂ ਨੇ। ਤੇ ਜੇ ਤੁਸੀਂ ਉੱਦਾਂ ਦਾ ਵਰਕ, ਜੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਇਹ ਵਾਲੀ ਮਸ਼ੀਨ ਦਾ ਵਰਕ ਚਾਹੀਦਾ, ਤਾਂ ਤੁਹਾਨੂੰ ਇਹੀ ਮਸ਼ੀਨ ਦਾ ਵਰਕ ਮਿਲੂਗਾ, ਠੀਕ ਹੈ ਜੀ। ਤੇ ਆਪਾਂ ਉਹ ਵਾਲੀ ਮਸ਼ੀਨ ਤੇ ਸੂਟ ਆ ਜਿਹੜਾ ਇਕੱਠਾ ਲੱਗ ਜਾਂਦਾ ਇੱਕ ਵਾਰ 'ਚ, ਆਪਾਂ ਨੂੰ ਵਾਰ-ਵਾਰ ਦਿੱਕਤ ਨਹੀਂ ਆਉਂਦੀ। ਇਹ ਹੁਣ ਸਾਰੀ ਫਰੰਟ ਦੇ ਉੱਪਰ ਬੂਟੀ ਹੈ ਜਿਹੜੀ ਆਪਾਂ ਫਰੇਮ ਲਾ ਲਾ ਕੇ ਫੇਰ ਇਹਨੂੰ ਵਰਕ ਕਰਾਂਗੇ, ਠੀਕ ਹੈ ਜੀ। ਤੇ ਆਪਣੇ ਕੋਲ ਇਹ ਵਾਲਾ 10 ਇੰਚੀ ਫਰੇਮ ਹੈ, ਇਹਦੇ ਵਿੱਚ ਤਿੰਨ ਫਲਾਵਰ ਇੱਕ ਫਰੇਮ ਦੇ ਵਿੱਚ ਆਉਂਦੇ ਨੇ। ਤੇ ਬਾਕੀ ਜੀ ਚਲੋ ਜੀ ਭੈਣਾਂ ਨੂੰ ਪਤਾ ਹੀ ਹੁੰਦਾਗਾ, ਜਿਹੜੀਆਂ ਹੁਣ ਵਰਕ ਕਰਾਉਂਦੀਆਂ ਰਹਿੰਦੀਆਂ ਨੇ, ਵੀ ਜਿਹੜਾ ਇਹ ਵਾਲਾ ਮਸ਼ੀਨ ਦਾ ਕੰਮ ਆ ਉਹ ਕਿਸ ਤਰ੍ਹਾਂ ਹੁੰਦਾ। ਕੰਮ ਉਹ ਵੀ ਨਹੀਂ ਮਾੜਾ ਜੀ, ਮਸ਼ੀਨ ਵਾਲੇ ਕੰਪਿਊਟਰ ਵਾਲੀ ਮਸ਼ੀਨ ਤੇ ਵੀ ਵਰਕ ਸਫਾਈ ਹੈ ਜਿਹੜੀ ਬਹੁਤ ਵਧੀਆ ਆਉਂਦੀ ਹੈ। ਪਰ ਬਸ ਇਹ ਗੱਲ ਹੈ ਵੀ ਹੁਣ ਇਹਦੀ ਆਪਾਂ ਡਿਜ਼ਾਈਨਿੰਗ ਹੈ ਜਿਵੇਂ ਮਰਜ਼ੀ ਸਕਿੱਪ ਕਰ ਲਈਏ, ਚਾਹੇ ਇਹਨੂੰ ਆਪਾਂ ਐਡ ਕਰ ਲਈਏ ਕੁਛ ਇਹਦੇ ਵਿੱਚ, ਜਿਹਨੂੰ ਡਿਜ਼ਾਈਨਿੰਗ ਵੀ ਥੋੜ੍ਹੀ ਬਹੁਤੀ ਆਪਾਂ ਆਪਦੇ ਕੋਲੋਂ ਐਡ ਔਨ ਕਰ ਸਕਦੇ ਹਾਂ। ਤੇ ਜਿਹੜਾ ਉਹ ਵਾਲਾ ਕੰਮ ਹੈ ਕੰਪਿਊਟਰ ਵਾਲਾ ਸਿਸਟਮ, ਉਹ ਜੋ ਵੀ ਉਹਦੇ ਵਿੱਚ ਹੋਊਗਾ ਮਸ਼ੀਨ ਦੇ ਵਿੱਚ, ਉਹੀ ਆਪਾਂ ਨੂੰ ਮਿਲੂਗਾ, ਠੀਕ ਹੈ ਜੀ। ਚਲੋ ਜੀ ਹੁਣ ਮੈਂ ਇੰਨਾ ਕੁ ਆਪਾਂ ਕੰਮ ਕਰਨ ਕਰਦੇ ਹਾਂ, ਦਿਖਾਉਂਦੇ ਜਦੋਂ ਤੁਹਾਨੂੰ ਪੂਰਾ ਸੂਟ ਰੈਡੀ ਹੋ ਗਿਆ। ਲਓ ਜੀ, ਜਿਹੜਾ ਆਪਾਂ ਸੂਟ ਦੀ ਟਰੇਸ ਬਣਾਈ ਸੀ, ਤੁਹਾਨੂੰ ਦਿਖਾਇਆ ਸੀ, ਉਹ ਸੂਟ ਹੈ ਜਿਹੜਾ ਬਣ ਕੇ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਇਹਦੀ ਫਿਨਿਸ਼ਿੰਗ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ, ਤੁਹਾਨੂੰ ਫਿਨਿਸ਼ਿੰਗ ਨੇੜੇ ਤੋਂ ਦਿਖਾਵਾਂਗੇ। ਇਹ ਜਿਹੜਾ ਆਪਣੀ ਫਲਾਵਰ ਬਣਾਇਆ ਜੀ, ਰੋਜ਼ ਫਲਾਵਰ ਬਣਾਇਆ, ਅਲੱਗ-ਅਲੱਗ ਧਾਗਿਆਂ ਦਾ ਬਣਾਇਆ। ਇਹਦੇ ਵਿੱਚ ਆਪਾਂ ਦੋ ਕਲਰ ਕੰਟਰਾਸਟ ਕੀਤੇ ਨੇ, ਇੱਕ ਮਸਟਰਡ ਤੇ ਇੱਕ ਪਿੰਕ।
ਤੇ ਜਿਹੜਾ ਇਹ ਥ੍ਰੈਡ ਹੈਗਾ, ਇਹ ਆਪਾਂ ਵਧੀਆ ਥ੍ਰੈਡ ਯੂਜ਼ ਕੀਤੇ ਨੇ ਜੀ ਮੋਰ ਕੰਪਨੀ ਦੇ। ਇਹਦੇ ਵਿੱਚ ਭੈਣਾਂ ਕਈ ਵਾਰ ਕਹਿੰਦੇ ਨੇ ਕਿ ਤੁਹਾਡੇ ਵਰਕ ਦਾ ਪ੍ਰਾਈਸ ਜ਼ਿਆਦਾ ਹੁੰਦਾ ਹੈਗਾ। ਜਿਹੜਾ ਇਹ ਵਾਲੀ ਮਸ਼ੀਨ ਦਾ ਵਰਕ ਹੈ ਜੀ, ਪੀਕੋ ਐਮਬ੍ਰੋਇਡਰੀ ਮਸ਼ੀਨ ਦਾ, ਮੋਟਰ ਵਾਲੀ ਦਾ, ਇਹਦਾ ਪ੍ਰਾਈਸ ਹੈ ਜਿਹੜਾ ਤੁਹਾਨੂੰ ਜ਼ਿਆਦਾ ਹੀ ਮਿਲੂਗਾ, ਠੀਕ ਹੈ ਜੀ। ਜਿਹੜਾ ਕੰਪਿਊਟਰ ਵਾਲਾ ਵਰਕ ਹੈ, ਉਹਦਾ ਵਰਕ ਹੈਗਾ ਥੋੜ੍ਹਾ ਜਿਹਾ ਘੱਟ ਹੁੰਦਾ ਉਹਦਾ ਪ੍ਰਾਈਸ, ਪਰ ਤੁਹਾਨੂੰ ਜਿਹੜੀਆਂ ਭੈਣਾਂ ਪਸੰਦ ਕਰਦੀਆਂ ਨੇ ਜੀ ਇਹ ਵਾਲੀ ਮਸ਼ੀਨ, ਸਾਡੇ ਕੋਲ ਕਹਿੰਦੀਆਂ ਨੇ ਵੀ ਇਹ ਵਾਲੀ ਮਸ਼ੀਨ ਤੇ ਸੂਟ ਵਰਕ ਹੈ ਜਿਹੜਾ ਕਰਵਾਉਣਾ ਅਸੀਂ ਨੇ। ਬਾਕੀ ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਵਰਕ ਕਰਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਕਰਵਾ ਸਕਦੇ ਹੋ। ਪਲੇਨ ਪਸ਼ਮੀਨਾ ਆਪਣੇ ਕੋਲੋਂ ਲੈ ਕੇ ਵਰਕ ਕਰਵਾ ਸਕਦੇ ਹੋ, ਤੁਸੀਂ ਆਪਣੇ ਤੇ ਵੀ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਤੇ ਧਾਗਾ
ਇਹ ਸੂਟ ਰੈਡੀ ਕਰਨ ਨੂੰ ਆਪਾਂ 3 ਦਿਨ ਲਾਤੇ। ਤੇ ਵੈਸੇ ਇਹ ਕਸਟਮਰ ਦਾ ਸੂਟ ਬਹੁਤ ਦਿਨਾਂ ਦਾ ਆਪਣੇ ਕੋਲੇ ਆਇਆ ਪਿਆ ਸੀਗਾ, ਕੰਮ ਹੋਰ ਵੀ ਕਾਫੀ ਸਾਰੇ ਹੈਗੇ ਸੀ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ, ਕਸਟਮਰ ਨੂੰ ਇੰਨੀ ਜਲਦੀ ਹੁੰਦੀ ਹੈ ਕਿ ਸੂਟ ਬਹੁਤ ਜਲਦੀ ਟਾਈਮ 'ਤੇ ਹੀ ਸੂਟ ਦਿੱਤਾ ਜਾਂਦਾ ਹੈਗਾ। ਤੇ ਚਲੋ ਜੀ, ਹੁਣ ਆਪਾਂ ਥੋੜ੍ਹੀ ਥੋੜ੍ਹੀ ਵੀਡੀਓ ਇਹਦੀ ਆਪਾਂ ਜਿਹੜੀ 3 ਦਿਨਾਂ ਦੇ ਵਿੱਚ ਰੈਡੀ ਕੀਤਾ ਕਿਵੇਂ, ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਪਤਾ ਲੱਗਿਆ ਕਿ ਟਰੇਸ ਇਹਦਾ ਕਿਸ ਤਰ੍ਹਾਂ ਬਣਦਾ ਹੈਗਾ। ਆਪਾਂ ਟਰੇਸ ਵੀ ਜਿਹੜਾ ਖੁਦ ਰੈਡੀ ਕਰਦੇ ਹਾਂ ਤੇ ਵਰਕ ਵੀ ਖੁਦ ਕਰਦੇ ਹਾਂ। ਜੇਕਰ ਤੁਸੀਂ ਆਪਣੇ ਕੋਲੋਂ ਇਸ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਤੇ ਡਿਜ਼ਾਈਨ ਆਪਣੇ ਕੋਲੇ ਬਹੁਤ ਸਾਰੇ ਹੁੰਦੇ ਨੇ ਵੀਡੀਓ ਦੇ ਵਿੱਚ। ਤੇ ਇਹ ਵਾਲੀ ਮਸ਼ੀਨ ਤੇ ਆਪਾਂ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ ਕਿ ਕੁਝ ਵੀ ਆਪਾਂ ਟਰੇਸ ਦਾ ਸਕਿੱਪ ਵੀ ਕਰਾ ਸਕਦੇ ਹਾਂ ਤੇ ਐਡ ਵੀ ਕਰਵਾ ਸਕਦੇ ਹਾਂ। ਜੇ ਤੁਹਾਨੂੰ ਡਿਜ਼ਾਈਨ ਦੇ ਵਿੱਚ ਕੋਈ ਪ੍ਰੋਬਲਮ ਲੱਗਦੀ ਹੈ ਤਾਂ ਤੁਸੀਂ ਸਾਨੂੰ ਦੱਸ ਕੇ ਕਰਵਾ ਸਕਦੇ ਹੋ। Thank you ਜੀ।